ਕਹਾਣੀ ਮਾਂ ਧੀ। ਅੱਜ ਸਰਜੀਤ ਕੌਰ ਦੇ ਪੈਰਾਂ ਵਿੱਚ ਬਹੁਤ ਦਰਦ ਸੀ। ਪਿੰਡ ਵਾਲੇ ਡਾਕਟਰ ਤੋਂ ਆਰਾਮ ਨਾ ਆਉਣ ਕਾਰਨ ਸ਼ਹਿਰ ਜਾਣ ਦਾ ਫੈਸਲਾ ਲਿਆ ਅਤੇ ਇਕੱਲੀ ਹੀ ਤੁਰ ਪਈ। ਸ਼ਹਿਰ ਦੇ ਹਸਪਤਾਲ ਵਿੱਚ ਪਹੁੰਚ ਕੇ ਵੇਖਿਆ ਬਹੁਤ ਭੀੜ ਸੀ। ਆਪਣੀ ਦਵਾਈ ਦੀ ਪਰਚੀ ਕਟਵਾ ਕੇ ਜਦੋਂ ਖੜ੍ਹ ਕੇ ਥੱਕ ਗਈ ਤਾਂ ਉਸ ਦੀ ਨਜ਼ਰ ਸਾਹਮਣੇ ਪਏ ਮੇਜ਼ 'ਤੇ ਗਈ। ਉਸ ਉੱਪਰ ਇੱਕ ਔਰਤ ਪਹਿਲਾਂ ਤੋਂ ਹੀ ਬੈਠੀ ਸੀ, ਜਿਸ ਦੀਆਂ ਅੱਖਾਂ ਨਮ ਸੀ ਅਤੇ ਲਗਾਤਾਰ ਪਾਠ ਕਰ ਰਹੀ ਸੀ। ਇਉਂ ਜਾਪਿਆ ਜਿਵੇਂ ਉਸ ਦਾ ਕੋਈ ਕਰੀਬੀ ਬਿਮਾਰ ਹੋਵੇ। ਸਰਜੀਤ ਕੌਰ ਵੀ ਥਕਾਵਟ ਹੋਣ ਕਰਕੇ ਮੇਜ਼ ਉੱਪਰ ਜਾ ਬੈਠੀ। ਹੁਣ ਉਹਦੇ ਨਾਲ ਬੈਠੀ ਔਰਤ ਨੇ ਪਾਠ ਕਰਨ ਤੋਂ ਬਾਅਦ ਅਰਦਾਸ ਕੀਤੀ ਅਤੇ ਸਰਜੀਤ ਕੌਰ ਵੱਲ ਤੱਕਿਆ ਤਾਂ ਦੋਵਾਂ ਨੇ ਮੁਸਕਰਾਉਂਦੇ ਹੋਏ ਅੱਖਾਂ ਨਾਲ ਹੀ ਇੱਕ ਦੂਜੇ ਨੂੰ ਬੁਲਾਇਆ। ਸਰਜੀਤ ਕੌਰ ਨੇ ਉਸ ਔਰਤ ਤੋਂ ਪੁੱਛਿਆ, ਕੀ ਤੁਸੀਂ ਠੀਕ ਹੋ? ਕਿੰਨੀ ਦੇਰ ਤੋਂ ਵੇਖ ਰਹੀ ਹਾਂ ਤੁਸੀਂ ਪਾਠ ਕਰਦੇ ਜਾ ਰਹੇ ਹੋ, ਤੁਹਾਡਾ ਕੋਈ ਆਪਣਾ ਬਿਮਾਰ ਹੈ? ਉਹਨਾਂ ਨੇ ਆਖਿਆ, ਹਾਂਜੀ, ਮੇਰੀ ਧੀ 2 ਦਿਨ ਹੋ ਗਏ ਦਾਖਲ ਹੈ ਹਸਪਤਾਲ ਵਿੱਚ, ਬੁਖਾਰ ਹੀ ਸੀ ਪਰ ਘਰ ਆਰਾਮ ਨਹੀਂ ਆ ਰਿਹਾ ਸੀ, ਸ਼ਾਇਦ ਅੱਜ ਛੁੱਟੀ ਹੋ ਜਾਵੇ। ਵੇਖਦੇ ਹਾਂ ਕੀ ਕਹਿੰਦੇ ਨੇ ਡਾਕਟਰ ਸਾਹਿਬ। ਸਰਜੀਤ ਕੌਰ ਪੁੱਛਦੀ ਹੈ, ਤੁਸੀਂ ਅੰਦਰ ਕਿਉਂ ਨਹੀਂ ਗਏ ਡਾਕਟਰ ਕੋਲ? ਤਾਂ ਉਹ ਆਖਦੀ ਹੈ, ਵਿਆਹ ਹੋ ਚੁੱਕਾ ਹੈ, ਉਸ ਦਾ ਘਰ ਵਾਲਾ ਅੰਦਰ ਹੀ ਹੈ, ਉਹਦਾ ਇੱਕ 4 ਸਾਲ ਦਾ ਮੁੰਡਾ ਵੀ ਹੈ। ਹੁਣ ਉਹ ਔਰਤ ਸਰਜੀਤ ਕੌਰ ਬਾਰੇ ਪੁੱਛਦੀ ਹੈ ਤਾਂ ਉਹ ਆਖਦੀ ਹੈ, ਮੇਰੇ ਤਾਂ ਪੈਰਾਂ ਵਿੱਚ ਦਰਦ ਹੋ ਰਿਹਾ ਸੀ, ਉਹੀ ਵਿਖਾਉਣਾ ਹੈ, ਬਹੁਤ ਭੀੜ ਹੈ ਅੱਜ, ਮੈਂ ਤਾਂ ਬਸ ਲੇਟ ਹੋ ਗਈ, ਨਹੀਂ ਤਾਂ ਜਲਦੀ ਆਉਣਾ ਸੀ। ਦਰਅਸਲ ਮੇਰੀ ਧੀ ਨੇ ਆਉਣਾ ਸੀ ਕਾਲਜ ਤੋਂ, ਉਹਦੀ ਰੋਟੀ ਬਣਾ ਕੇ ਆਈ ਹਾਂ। ਮੈਂ ਤਾਂ ਹੱਸਦੀ ਹੁੰਦੀ ਹਾਂ, ਕਰ ਲਵੋ ਮੌਜਾਂ ਸਾਡੇ ਸਿਰ 'ਤੇ, ਸਹੁਰੇ ਘਰ ਕਿਸੇ ਨੇ ਨਹੀਂ ਪੁੱਛਣਾ।
ਮਾਵਾਂ ਹੀ ਕਰ ਸਕਦੀਆਂ ਨੇ ਧੀਆਂ ਦਾ। ਇੰਨੇ ਨੂੰ ਅੰਦਰੋਂ ਇੱਕ ਜਵਾਕ ਪੀਲੇ ਰੰਗ ਦੀ ਕਮੀਜ਼ ਅਤੇ ਨੀਲੇ ਰੰਗ ਦੀ ਪੈਂਟ ਪਾਈ ਹੋਈ ਸੀ, ਗੋਰਾ ਰੰਗ, ਅੱਖਾਂ ਮੋਟੀਆਂ ਮੋਟੀਆਂ ਅਤੇ ਸਿਰ ਉੱਤੇ ਦਸਤਾਰ ਬੰਨ੍ਹੀ ਹੋਈ, ਉਸ ਔਰਤ ਦੀਆਂ ਲੱਤਾਂ ਨੂੰ ਚਿੰਬੜਿਆ। ਦਾਦੀ ਦਾਦੀ ਆਖਦੇ ਹੋਏ ਬੋਲੇ ਤਾਂ ਇਉਂ ਜਾਪੇ ਜਿਵੇਂ ਸ਼ਹਿਦ ਚੋ ਰਿਹਾ ਹੋਵੇ। ਹੁਣ ਉਹ ਸਰਜੀਤ ਕੌਰ ਹੱਸ ਕੇ ਉਸ ਔਰਤ ਨੂੰ ਆਖਦੀ ਹੈ, ਇਹ ਤੁਹਾਡਾ ਦੋਹਤਾ ਤੁਹਾਨੂੰ ਦਾਦੀ ਕਿਉਂ ਆਖੀ ਜਾ ਰਿਹਾ ਹੈ? ਹੁਣ ਉਹ ਔਰਤ ਉਸ ਦਾ ਮੱਥਾ ਚੁੰਮਦੇ ਹੋਏ ਜਵਾਬ ਦਿੰਦੀ ਹੈ, ਇਹ ਮੇਰਾ ਪੋਤਾ ਹੀ ਹੈ। ਹੁਣ ਸਰਜੀਤ ਕੌਰ ਬਸ ਹੈਰਾਨੀ ਨਾਲ ਉਸ ਔਰਤ ਨੂੰ ਵੇਖਦੀ ਹੈ। ਉਹਨਾਂ ਦਾ ਪੋਤਾ ਆਖਦਾ ਹੈ, ਮੰਮੀ ਹੁਣ ਠੀਕ ਨੇ, ਆਪਾਂ ਅੱਜ ਹੀ ਘਰ ਚੱਲੇ ਹਾਂ। ਇਹ ਆਖ ਕੇ ਅੰਦਰ ਵੱਲ ਨੂੰ ਦੌੜ ਜਾਂਦਾ ਹੈ। ਹੁਣ ਉਹ ਔਰਤ ਸਰਜੀਤ ਕੌਰ ਨੂੰ ਆਖਦੀ ਹੈ, ਤੁਸੀਂ ਹੈਰਾਨ ਕਿਉਂ ਹੋ? ਇਹ ਮੇਰਾ ਪੋਤਾ ਨਿੱਕੂ ਜੋ ਬਿਮਾਰ ਹੈ, ਉਹ ਮੇਰੀ ਨੂੰਹ ਹੈ, ਪਰ ਆਪਾਂ ਤਾਂ ਧੀ ਹੀ ਆਖਦੇ ਹਾਂ, ਕਿਉਂਕਿ ਧੀ ਹੀ ਮੰਨਿਆ ਹੈ ਅਤੇ ਉਸਨੇ ਮਾਂ। ਭੈਣ ਜੀ, ਸੱਸਾਂ ਵੀ ਮਾਵਾਂ ਹੁੰਦੀਆਂ ਨੇ, ਪਰ ਪਤਾ ਨਹੀਂ ਅਸੀਂ ਨਾਵਾਂ ਵਿੱਚ ਕਿਉਂ ਫਸ ਕੇ ਰਹਿ ਗਏ ਹਾਂ ਕਿ ਸੱਸਾਂ ਮਾਵਾਂ ਨਹੀਂ ਹੁੰਦੀਆਂ। ਜਦੋਂ ਮਾਂ ਡਾਂਟਦੀਆਂ ਨੇ ਤਾਂ ਪਿਆਰ ਜਾਪਦਾ ਹੈ ਅਤੇ ਜਦੋਂ ਸੱਸਾਂ ਤਾਂ ਪਤਾ ਨਹੀਂ ਕਿਉਂ ਉਹ ਪਿਆਰ ਕਿੱਧਰੇ ਗੁਆਚ ਜਾਂਦਾ ਹੈ। ਬਾਕੀ ਤਾਂ ਜੀ ਆਪੋ ਆਪਣਾ ਨਜ਼ਰੀਆ। ਜੇ ਤੁਸੀਂ ਪਹਿਲਾਂ ਹੀ ਆਪਣੀ ਧੀ ਨੂੰ ਇਹ ਸਮਝਾਈ ਬੈਠੇ ਹੋ ਤਾਂ ਇਹ ਤੁਹਾਡੀ ਸੋਚ ਹੈ। ਕਿਸੇ ਨੂੰ ਬਿਨਾਂ ਜਾਣੇ ਕਿਸੇ ਨਤੀਜੇ ਉੱਤੇ ਨਹੀਂ ਪਹੁੰਚਿਆ ਜਾ ਸਕਦਾ।
ਬਾਕੀ ਰਿਸ਼ਤਿਆਂ ਵਿੱਚ ਮਿਠਾਸ ਤਾਂ ਸਾਨੂੰ ਆਪ ਹੀ ਬਣਾਉਣੀ ਪੈਂਦੀ ਹੈ। ਇਹ ਆਖਦੇ ਹੋਏ ਉਹ ਔਰਤ ਸਰਜੀਤ ਕੌਰ ਤੋਂ ਇਜਾਜ਼ਤ ਲੈਂਦੀ ਹੋਈ ਕਮਰੇ ਵਿੱਚ ਚਲੀ ਜਾਂਦੀ ਹੈ ਅਤੇ ਸਰਜੀਤ ਕੌਰ ਆਪਣੀ ਸੋਚ ਨੂੰ ਦੁਬਾਰਾ ਸੋਚਣ ਤੇ ਮਜਬੂਰ ਹੋ ਜਾਂਦੀ ਹੈ। ਸੱਸਾਂ ਵੀ ਮਾਵਾਂ ਹੁੰਦੀਆਂ ਨੇ। ਲੈਣ ਵਾਲੇ ਬਣੋ, ਠੰਡੀਆਂ ਛਾਵਾਂ ਦਿੰਦੀਆਂ ਨੇ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤੁਹਾਡੇ ਇੱਕ ਲਾਈਕ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਧੰਨਵਾਦ।